ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਭੇਜਿਆ ਜਾਵੇ, ਬਾਹਰ ਛੱਡ ਕੇ ਆਇਆ ਜਾਵੇ। ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਛੱਡ ਕੇ ਆਇਆ ਜਾਵੇ। ਮੈਂ ਸਰਦਾਰ ਇੰਦਰ ਪ੍ਰਤਾਪ ਸਿੰਘ ਨੂੰ ਨੇਮ ਕਰਦਾ ਹਾਂ ਅਤੇ ਹੁਕਮ ਕਰਦਾ ਹਾਂ ਕਿ ਉਹ ਸਦਨ ਤੋਂ ਬਾਹਰ ਚਲੇ ਜਾਣ, ਜੋ ਸਦਨ ਦੀ ਕਾਰਵਾਈ ਨਿਰਵਿਘਨ ਚਾਲੂ ਰਹੇ।
1 ਕਿਲੋ ਚੌਲ ਪੈਦਾ ਕਰਨ ਵਾਸਤੇ ਸਪੀਕਰ ਸਾਹਿਬ 3800 ਲੀਟਰ ਪਾਣੀ ਲੱਗ ਰਿਹਾ। ਅਸੀਂ ਚੌਲ ਐਕਸਪੋਰਟ ਨਹੀਂ ਕਰ ਰਹੇ ਦੇਸ਼ ਨੂੰ, ਅਸੀਂ ਪਾਣੀ ਐਕਸਪੋਰਟ ਕਰ ਰਹੇ ਹਾਂ। ਮੈਂ ਪੰਜਾਬ ਦੀ ਗੱਲ ਕਰਦਾ ਜੀ, ਪੰਜਾਬ ਦੀ ਗੱਲ ਕਰਦਾ ਜੀ। ਬਹਿ ਜਾਓ, ਬਹਿ ਜਾਓ ਜਨਾਬ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਊਸ ਨੂੰ ਚੱਲਣ ਦਿਓ।
ਮੈਂ ਪੰਜਾਬ ਦੀ ਗੱਲ ਕਰਦਾ ਕਿ ਕਿਵੇਂ ਸਾਨੂੰ ਖਾ ਗਏ ਧਰਤੀ।
ਮੈਂਬਰ ਸਾਹਿਬ, ਹਾਊਸ ਨੂੰ ਚੱਲਣ ਦਿਓ। ਮਾਨਯੋਗ ਸੀਐਮ ਸਾਹਿਬ ਬੋਲ ਰਹੇ ਆ।
ਰਹਿਣ ਸੋ ਅਸੀਂ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਉਹ ਰਿਕਾਰਡ ਨਾ ਕੀਤਾ ਜਾਵੇ।
ਅਸੀਂ ਅਸੀਂ ਬੋਲੀ ਜਾਣ ਦੋ, ਉਹ ਬੋਲੀ ਜਾਣ ਦੋ, ਕੋਹਲੀ ਸਾਹਿਬ ਬੋਲੀ ਜਾਣ ਦੋ, ਬੋਲੀ ਜਾਣ ਦੋ, ਬੋਲੋ, ਬੋਲਦੇ ਰਹੋ। ਹਾਂਜੀ ਸਪੀਕਰ ਸਾਹਿਬ, ਮੈਂ ਇਹ ਕਹਿ ਰਿਹਾ ਸੀ ਕੱਲ ਨੂੰ ਫੋਟੋ ਛਪ ਜੂਗੀ, ਠੀਕ ਹੈ, ਠੀਕ ਹੈ ਜੀ, ਡੱਬੀ ਵੀ ਲੱਗ ਜੂ, ਬਸ ਬਹਿ ਜਾਓ ਹੁਣ, ਬਸ ਉਹ ਬਹਿ ਜਾਓ, ਬਹਿ ਜਾਓ।
ਰਾਣਾ ਜੀ, ਰਾਣਾ ਜੀ, ਪਹਿਲੇ ਦਿਨ ਮੇਰੇ ਹੱਥ ਦੇ ਵਿੱਚ ਹਾਊਸ ਨੂੰ ਚੰਗੀ ਤਰ੍ਹਾਂ ਚਲਾਉਣਾ। ਸੀਐਮ ਸਾਹਿਬ ਇੱਕ ਮਿੰਟ, ਸੀਐਮ ਸਾਹਿਬ ਇੱਕ ਮਿੰਟ, ਸੀਐਮ ਸਾਹਿਬ, ਸੀਐਮ ਸਾਹਿਬ ਇੱਕ ਮਿੰਟ, ਸੀਐਮ ਸਾਹਿਬ ਇੱਕ ਮਿੰਟ, ਤੁਸੀਂ ਕੁਝ ਨਹੀਂ ਬੋਲੋ।
ਰਾਣਾ ਜੀ,
ਸੀਐਮ ਸਾਹਿਬ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਹਾਊਸ ਨੂੰ ਚੱਲਣ ਦੇਣ।
ਰਾਣਾ ਜੀ,
ਇਹ ਮੇਰੀ ਡਿਊਟੀ ਹੈ ਕਿ ਹਾਊਸ ਚੰਗੀ ਤਰ੍ਹਾਂ ਚੱਲੇ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਅਗਰ ਦੁਬਾਰਾ ਫੇਰ ਇਸ ਤਰ੍ਹਾਂ ਦੀ ਇੰਟਰਪਸ਼ਨ ਕੀਤੀ ਗਈ ਤਾਂ ਮੈਂ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਵਾਂਗਾ।
ਰਾਣਾ ਜੀ, ਰਾਣਾ ਗੁਰਜੀਤ ਜੀ, ਜੇ ਤੁਹਾਡੇ ਕਹਿਣੇ ਤਾਂ ਬਿਠਾ ਲਓ ਇਹਨੂੰ। ਤੁਸੀਂ ਕਹਿੰਦੇ ਸੀ ਮੈਂ ਜਿਤਾ ਕੇ ਲਿਆਉਣੀ ਲਿਆਇਆ, ਉਹ ਤਾਂ ਠੀਕ ਸੀਗਾ, ਬਿਠਾਓ ਤਾਂ ਇਹਨੂੰ ਸਿਖਾਓ।
ਰਾਣਾ ਜੀ, ਦੁਬਾਰਾ ਫੇਰ ਅਗਰ ਇਸ ਤਰ੍ਹਾਂ ਦੀ ਇੰਟਰਪਸ਼ਨ ਕੀਤੀ ਗਈ, ਮੈਂ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਵਾਂਗਾ। ਤੁਸੀਂ
ਇਹ ਔਲਾਦ ਮਾੜੀ ਨਿਕਲੇ ਬਾਪੂ ਦਾ ਇਹ ਹਾਲ ਹੁੰਦਾ। ਸਰ ਕੀ ਹੈ, ਕੀ ਬੋਲਣ ਦੇ ਰਹੇ ਹੋ?
ਮੈਨੂੰ ਨੇਮ ਕਰਨਾ ਪਏਗਾ। ਅਗਰ ਦੁਬਾਰਾ ਇੰਟਰਪਸ਼ਨ ਕੀਤੀ ਗਈ ਤਾਂ ਮੈਨੂੰ ਨੇਮ ਕਰਨਾ ਪਏਗਾ ਮੈਂਬਰ ਸਾਹਿਬ ਨੂੰ। ਜਦੋਂ ਸਦਨ ਦੇ ਨੇਤਾ ਬੋਲਦੇ ਆ ਤਾਂ ਕੋਈ ਵੀ ਨਹੀਂ ਬੋਲੇਗਾ। ਅਮਨ ਜੀ ਬੈਠੋ, ਤੁਸੀਂ ਬੈਠੋ, ਬੈਠੋ। ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਬੈਠੋ।
ਜਦੋਂ ਸਦਨ ਦੇ ਨੇਤਾ ਬੋਲਦੇ ਆ ਤਾਂ ਕੋਈ ਵੀ ਮੈਂਬਰ ਨਹੀਂ ਬੋਲੇਗਾ। ਮੰਤਰੀ ਜੀ ਬੈਠੋ, ਮੰਤਰੀ ਜੀ ਬੈਠੋ। ਰਾਣਾ ਜੀ, ਮੈਨੂੰ ਨੇਮ ਕਰਨਾ ਪਏਗਾ, ਮੈਨੂੰ ਨੇਮ ਕਰਨਾ ਪਏਗਾ। ਮੈਨੂੰ ਰਾਣਾ ਜੀ, ਰਾਣਾ ਜੀ, ਕਿਰਪਾ ਕਰਕੇ ਤੁਸੀਂ ਬੈਠੋ। ਮੈਨੂੰ ਨੇਮ ਕਰਨਾ ਪਏਗਾ। ਹਾਊਸ ਦਾ ਡੈਕੋਰਮ ਬਣਾ ਕੇ ਰੱਖਣਾ, ਹਾਊਸ ਦਾ ਡੈਕੋਰਮ ਬਣਾ ਕੇ ਰੱਖਣਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠੋ। ਮੈਂ ਸੀਐਮ ਸਾਹਿਬ,
ਹੈਲੋ, ਹਾਂਜੀ ਸਪੀਕਰ ਸਾਹਿਬ, ਮੈਂ ਕਹਿ ਰਿਹਾ ਸੀ ਪੰਜਾਬ ਦੇ ਹੱਕਾਂ ਤੇ ਹਮੇਸ਼ਾ ਡਾਕੇ, ਪੰਜਾਬ ਦੇ ਹੱਕਾਂ ਤੇ ਹਮੇਸ਼ਾ।
ਮੈਂਬਰ ਸਾਹਿਬ, ਆਪਣੇ ਸੱਤਾ ਟ੍ਰੈਜਰੀ ਬੈਂਚ ਦੇ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਬੈਠੋ, ਬੈਠੋ।
ਇੱਕ ਮਿੰਟ, ਰਾਣਾ ਸਾਹਿਬ ਨੂੰ ਕਹਿ ਦੋ।
ਰਾਣਾ ਜੀ, ਜੀ ਰਾਣਾ ਜੀ ਦੱਸੋ, ਦੱਸੋ।
ਸਪੀਕਰ ਸਾਹਿਬ, ਦੇਖੋ, ਪਹਿਲੀ ਵਾਰ ਮੁੰਡਾ ਬੋਲ ਰਿਹਾ, ਉਹਨੂੰ ਬੋਲਣ ਨਹੀਂ ਦਿੱਤਾ ਗਿਆ। ਇੱਕ ਇੱਕ ਮਿੰਟ ਯਾਰ, ਇੱਕ ਮਿੰਟ, ਉਹ ਇੱਕ ਮਿੰਟ ਸੁਣ ਤੇ ਲਓ,
ਪਹਿਲੀ ਵਾਰ ਇੰਟਰਰਪਸ਼ਨ ਪਾ ਰਿਹਾ।
ਇੱਥੇ 92 ਨੇ।
ਉਹ ਬਰਦਾਸ਼ਤ ਤੇ ਕਰੋ, ਚੁੱਪ ਤਾਂ ਕਰਾ ਦਿਓ। ਮੈਂ ਗਲਤ ਗੱਲ ਥੋੜ੍ਹਾ ਨਾ ਕਰੂੰਗਾ, ਮੈਂ ਗਲਤ ਗੱਲ ਕਰੂੰਗਾ,
ਬੈਠੋ ਟ੍ਰੈਜਰੀ ਬੈਂਚਸ ਤੋਂ
ਰਾਣਾ ਸਾਹਿਬ, ਘੱਟੋ ਘੱਟ ਇਹ ਤਾਂ ਸਿਖਾ ਕੇ ਲਿਆਉਂਦੇ ਕਿ ਪਹਿਲੀ ਵਾਰ ਬੋਲਣਾ ਕੀ ਹੈ।
ਮੈਂ ਗਲਤ ਗੱਲ ਕਰੂੰਗਾ। ਉਹ ਮੈਂ ਕਿਹਾ ਜੀ,
ਅਸਲ 'ਚ ਉਹ ਨਹੀਂ ਬੋਲਦਾ, ਉਹ ਨਹੀਂ ਬੋਲਦਾ, ਉਹ 'ਚ ਰੇਤੇ ਦੀਆਂ ਖੱਡਾਂ ਤੇ ਖੰਡ ਮਿੱਲਾਂ ਬੋਲਦੀਆਂ ਨੇ।
ਓਏ ਹੋਏ, ਖੰਡ ਮਿੱਲਾਂ ਕੋ ਚੋਰੀ ਦੀਆਂ,
ਮੈਂ ਬੈਠੋ ਜੀ।
ਕੋਈ ਗੱਲ ਹੈ ਜੀ? ਉਹ ਗੱਲ ਹੀ ਕਰਨ ਦਿੰਦੇ।
ਖੰਡ ਮਿੱਲਾਂ ਚੋਰੀ ਦੀਆਂ,
ਸੀਐਮ ਸਾਹਿਬ,
ਬੈਠੋ ਬੈਠੋ
ਖੰਡ ਮਿੱਲਾਂ ਚੋਰੀ ਦੀਆਂ।
ਰਾਣਾ ਜੀ ਬੈਠੋ।
ਬੈਠੋ, ਕਰ ਲਾਂਗੇ ਪਤਾ ਉਹ ਵੀ।
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ,
ਹਾਂ, ਉਹਦਾ ਲਹਿਜਾ ਦੇਖੋ ਬੋਲਣ ਵਾਲਾ, ਉਹਦੀ ਮਾਫੀ ਮੰਗੋ ਨਾ। ਉਹ ਜੋ ਗਲਤ ਬੋਲ ਰਿਹਾ ਉਹਦੀ ਮਾਫੀ ਮੰਗੋ।
ਸੀਐਮ ਸਾਹਿਬ, ਚੇਅਰ ਵੱਲ ਬੜਾ ਮੈਨੂੰ ਮੌਕਾ ਦਿਓ ਜੀ। ਮੈਂ ਸਰਦਾਰ ਇੰਦਰ ਪ੍ਰਤਾਪ ਸਿੰਘ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ ਅਤੇ ਹੁਕਮ ਕਰਦਾ ਹਾਂ ਕਿ ਉਹ ਸਦਨ ਤੋਂ ਬਾਹਰ ਚਲੇ ਜਾਣ, ਜੋ ਸਦਨ ਦੀ ਕਾਰਵਾਈ ਨਿਰਵਿਘਨ ਚਾਲੂ ਰਹੇ।
ਹੋਊਗਾ ਹੋਊਗਾ, ਹੱਦ ਹੈ ਯਾਰ, ਹੱਦ, ਹਰਾਮੀ ਦੀ ਹੱਦ।
ਭੇਜਾ ਮਾਰਸ਼ਲ। ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਭੇਜਿਆ ਜਾਵੇ, ਬਾਹਰ ਛੱਡ ਕੇ ਆਇਆ ਜਾਵੇ।
ਹਾਂਜੀ,
ਯੈਸ, ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਛੱਡ ਕੇ ਆਇਆ ਜਾਵੇ, ਬਾਹਰ ਕੱਢਿਆ ਜਾਵੇ। ਜੀ
ਆਹ ਕੋਈ ਲੈਂਗੁਏਜ ਤੇ ਬਾਉਂਡਰੀ ਲੈਂਗੁਏਜ ਕੀ ਹੈ?
ਹੰਕਾਰ ਹੈ ਜੀ, ਇਹ ਹੰਕਾਰ ਹੈ, ਹੰਕਾਰ ਹੈ, ਹੰਕਾਰ।
ਮੈਂਬਰ ਸਾਹਿਬ ਨੂੰ ਬੇਨਤੀ ਹੈ ਕਿ ਆਪਦਾ ਬਾਹਰ ਚਲੇ ਜਾਣ। ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਬੇਨਤੀ ਹੈ ਕਿ ਬਾਹਰ ਚਲੇ ਜਾਣ, ਬਾਹਰ ਚਲੇ ਜਾਣ। ਹੋ ਗਿਆ ਜੀ, ਮੈਂ ਐਕਸ਼ਨ ਲੈ ਲਿਆ, ਮੈਂ ਐਕਸ਼ਨ ਲੈ। ਜੋ ਵੀ ਸਦਨ ਦੀ ਆਗਿਆ ਤੋਂ ਬਿਨਾਂ ਬੋਲਿਆ ਗਿਆ, ਉਹ ਰਿਕਾਰਡ ਨਾ ਕੀਤਾ ਜਾਵੇ। ਜੋ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਬੋਲਿਆ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ। ਮੈਂ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਮੈਂਬਰ ਸਾਹਿਬ, ਤੁਸੀਂ ਵੀ ਬੈਠੋ, ਤੁਸੀਂ ਵੀ ਬੈਠੋ, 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 ਬੈਠੋ। ਮਾਨਯੋਗ ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।